ਅਸਾਂ ਮਾਰ ਉਡਾਰੀ ਤੁਰ ਜਾਣਾ ਬਾਬਲਾ ਵੇ, ਸਾਡਾ ਨਾਤਾ ਕਿਤੇ ਹੋਰ ਜੁੜ ਜਾਣਾ ਬਾਬਲਾ ਵੇ। ਅਸਾਂ ਮਾਰ ਕੇ ਉਡਾਰੀ ਤੁਰ ਜਾਣਾ ਬਾਬਲਾ ਵੇ, ਸਾਡਾ ਨਾਤਾ ਕਿਤੇ ਹੋਰ ਜੁੜ ਜਾਣਾ ਬਾਬਲਾ ਵੇ। ਆਉਣ ਚੇਤੇ ਦਿਨ ਜਿਹੜੇ ਘਰ 'ਚ ਬਿਤਾਏ ਨੇ, ਲਾਲ ਫੁਲਕਾਰੀ ਉੱਤੇ ਘੁੱਗੀਆਂ ਮੋਰ ਪਾਏ ਨੇ। ਲਾਲ ਫੁਲਕਾਰੀ ਉੱਤੇ ਘੁੱਗੀਆਂ ਮੋਰ ਪਾਏ ਨੇ। ਗੁੱਡੀਆਂ ਪਟੋਲੇ ਰੱਖੀਂ ਸਾਂਭ ਮੇਰੀਏ ਮਾਏ ਨੀ, ਬੋਤਲਾਂ 'ਚ ਚਿੜੀ ਘਰ ਤਾਰੀ ਤੇ ਸਜਾਏ ਨੀ। ਵਿੱਚ ਪਰਦੇਸ ਅਸਾਂ ਤੁਰ ਜਾਣਾ ਬਾਬਲਾ ਵੇ, ਅਸਾਂ ਮਾਰ ਕੇ ਉਡਾਰੀ ਤੁਰ ਜਾਣਾ ਬਾਬਲਾ ਵੇ। ਸਾਡਾ ਨਾਤਾ ਕਿਤੇ ਹੋਰ ਜੁੜ ਜਾਣਾ ਬਾਬਲਾ ਵੇ। ਧੀ ਤੇ ਧਿਆਣੀ ਤੇਰੀ ਲਾਡਾਂ ਨਾਲ ਪਾਲੀ ਏ, ਟੁੱਟ ਜਾਣਾ ਫੁੱਲ ਜਿਹੜਾ ਖਿੜਿਆ ਡਾਲੀ ਏ। ਟੁੱਟ ਜਾਣਾ ਫੁੱਲ ਜਿਹੜਾ ਖਿੜਿਆ ਡਾਲੀ ਏ। ਯਾਦ ਆਉਣੀ ਕਿੱਕਲੀ ਤੇ ਕੋਟਲਾ ਛਪਾਕੀ ਏ, ਤੋਰ ਦੇਣਾ ਘਰੋਂ ਤੁਸੀਂ ਮਾਰ ਕੇ ਚਲਾਕੀ ਏ। ਛੱਡ ਘਰ ਬਾਰ ਅਸਾਂ ਤੁਰ ਜਾਣਾ ਬਾਬਲਾ ਵੇ, ਅਸਾਂ ਮਾਰ ਕੇ ਉਡਾਰੀ ਤੁਰ ਜਾਣਾ ਬਾਬਲਾ ਵੇ। ਸਾਡਾ ਨਾਤਾ ਕਿਤੇ ਹੋਰ ਜੁੜ ਜਾਣਾ ਬਾਬਲਾ ਵੇ। ਮੰਗਦੀ ਹਾਂ ਖੈਰ ਸਦਾ ਭੈਣ ਤੇ ਭਰਾਵਾਂ ਦੀ, ਰੋਕਦੀ ਹਾਂ ਚਾਲ ਕਾਲੀ ਚੜ੍ਹੀਆਂ ਘਟਾਵਾਂ ਦੀ। ਬਾਗਾਂ ਵਿੱਚ ਪੀਂਘ ਦੇ ਹੁਲਾਰੇ ਅਸਾਂ ਲਏ ਨੇ, ਧਰੇਕੇ ਅਤੇ ਜਾਮਣ ਦੇ ਨਜ਼ਾਰੇ ਅਸਾਂ ਲਏ ਨੇ। ਛੱਡ ਮਹਿਲ ਤੇ ਮੁਨਾਰੇ ਤੁਰ ਜਾਣਾ ਬਾਬਲਾ ਵੇ, ਅਸਾਂ ਮਾਰ ਕੇ ਉਡਾਰੀ ਤੁਰ ਜਾਣਾ ਬਾਬਲਾ ਵੇ। ਸਾਡਾ ਨਾਤਾ ਕਿਤੇ ਹੋਰ ਜੁੜ ਜਾਣਾ ਬਾਬਲਾ ਵੇ, ਸਾਡਾ ਨਾਤਾ ਕਿਤੇ ਹੋਰ ਜੁੜ ਜਾਣਾ ਬਾਬਲਾ ਵੇ।